ਅੱਜ ਸਾਡਾ ਕੀ ਹਾਲ ਹੈ? ਸਾਡਾ ਦਾਦਾ ਬਾਬਾ ਚਿੱਟਾ ਦਾੜ੍ਹਾ ਸਿੱਖੀ ਸਰੂਪ ਸੰਭਾਲਿਆ, ਤੇ ਗਾਂਹ ਮੁੰਡੇ ਨੇ ਦਾੜ੍ਹੀ ਕੇਸ ਕੱਟ ਕੇ ਕਹਿੰਦਾ ਮੈਂ ਦਾੜ੍ਹੀ ਕੱਟੀ, ਕੇਸ ਤੇ ਹੈਗੇ ਨੇ। ਉਹ ਇੱਕ ਵੀ ਕੱਟਿਆ ਗਿਆ ਤੇ ਸਾਰੀ ਗੱਲ ਮੁੱਕ ਗਈ। ਤੇ ਗਾਂਹ ਜਿਹੜਾ ਪੋਤਰਾ ਹੋਇਆ ਉਹ ਤੇ ਬਿਲਕੁਲ ਕਲੀਨ ਸ਼ੇਵ ਹੋ ਗਿਆ, ਸਿੱਖੀ ਕਿੱਥੇ ਰਹਿ ਗਈ? ਕਮਾਲ ਦੀ ਗੱਲ ਹੈ, ਸਿੱਖਾਂ ਅੱਗੇ ਰੋਣਾ ਪੈਂਦਾ, ਓਏ ਤੁਸੀਂ ਸਿੱਖ ਹੋ। ਨਹੀਂ ਤੇ ਕਦੀ ਕ੍ਰਿਸਚਨ ਨੂੰ ਨਹੀਂ ਕਹਿਣਾ ਪੈਂਦਾ ਤੂੰ ਕ੍ਰਿਸਚਨ ਆ, ਉਹ ਸਗੋਂ ਇੱਧਰੋਂ ਉੱਧਰੋਂ ਵੀ ਫੜੀ ਜਾਣ ਡੇ, ਜਿਹੜਾ ਕਿਹੜਾ ਨਹੀਂ ਉਹਨਾਂ ਦੇ ਢਹਿ ਚੜ੍ਹ ਜਾਂਦਾ। ਕਦੀ ਹਿੰਦੂ ਨੂੰ ਨਹੀਂ ਕਹਿਣਾ ਪਿਆ ਤੂੰ ਹਿੰਦੂ ਆ। ਇਹ ਸਾਡੀ ਮੱਤ ਮਾਰੀ ਆ। ਅਸਲ 'ਚ ਨਾ ਤੁਹਾਨੂੰ ਮੈਂ ਇੱਕ ਗੱਲ ਸੁਣਾਉਣਾ, ਗੱਲ ਤੇ ਹੈਗੀ ਆ ਆਖੀਏ ਧੀ ਨੂੰ ਤੇ ਸਮਝਾਈਏ ਨੂੰਹ ਨੂੰ, ਗੱਲ ਤੇ ਆ। ਤੇ ਸਿਆਣੇ ਤੁਸੀਂ ਬੈਠੇ ਹੋ, ਇਹ ਗੱਲ ਦਾ ਮੈਨੂੰ ਯਕੀਨ ਆ। ਹੋਇਆ ਕੀ ਵੀ ਚਾਰ ਪੰਜ ਵੈਰਾਈਟੀਆਂ ਦੇ ਬੰਦੇ ਫੜ ਲਏ ਡਾਕੂਆਂ ਨੇ, ਤੇ ਸਾਰਿਆਂ ਨੂੰ ਫੜ ਕੇ ਖਿਲਾਰ ਲਿਆ। ਉਹ ਪੁੱਛਣ ਵੀ ਹੁਣ ਸਾਰੇ ਮਾਰ ਦੇਣੇ ਆ। ਇੱਕ ਵਿੱਚ ਉਹ ਸਾਡੇ ਵਾਲਾ, ਸਾਡੇ ਮਹਿਕਮੇ ਦਾ ਬੰਦਾ ਵੀ ਸੀ, ਤੇ ਬਾਕੀ ਤਿੰਨ ਚਾਰ ਹੋਰ ਸੀ, ਜਿਹੜੇ ਮਰਜ਼ੀ ਗਿਣ ਲਓ, ਫੜ ਲਏ ਉਹਨਾਂ। ਤੇ ਜਦੋਂ ਕਿਸੇ ਬੰਦੇ ਨੂੰ ਪੁੱਛਣ ਤੇਰੀ ਆਖਰੀ ਇੱਛਾ ਕੀ, ਉਹ ਕਵੇ ਆ, ਉਹ ਪੂਰੀ ਕਰਕੇ ਬੰਦਾ ਮਾਰ ਦੇਣ। ਜਦੋਂ ਫਿਰ ਸਾਡੇ ਵਾਲੇ ਦੀ ਵਾਰੀ ਆਈ, ਉਹਨੂੰ ਪੁੱਛਣ ਤੇਰੀ ਇੱਛਾ, ਉਹ ਕਹਿੰਦਾ ਮੇਰੀ ਇੱਛਾ ਹੀ ਹੈ ਮੇਰੇ 100 ਛਿੱਤਰ ਮਾਰੋ। ਉਹ ਕਹਿਣ ਲੱਗੇ ਮਾਰ ਤੇ ਤੈਨੂੰ ਇੱਕ ਗੋਲੀ ਨਾਲ ਹੀ ਦੇਣਾ, 100 ਛਿੱਤਰ। ਉਹ ਕਹਿੰਦਾ ਮੇਰੀ ਆਖਰੀ ਇੱਛਾ ਹੀ ਇਹੋ ਆ। ਚਲੋ ਫਿਰ ਮਾਰਨੇ ਪੈਣੇ ਸੀ। 99 ਛਿੱਤਰ ਖਾ ਕੇ ਆਂਹਦਾ ਖਲੋ ਜੋ, ਖਲੋ ਜੋ। ਦੱਬ ਚੋਂ ਪਿਸਤੌਲ ਕੱਢ ਕੇ ਤੇ ਪੰਜ ਛੇ ਬੰਦੇ ਮਾਰਤੇ। ਉਹ ਦੋ ਚਾਰ ਰਹਿ ਗਏ, ਉਹ ਬੜੇ ਹੈਰਾਨ ਹੋਏ। ਉਹ ਪੁੱਛਦੇ ਵੀ ਜੇ ਤੇਰੇ ਕੋਲ ਪਹਿਲਾਂ ਹੀ ਪਿਸਤੌਲ ਸੀ ਉਦੋਂ ਹੀ ਮਾਰ ਦਿੰਦਾ, ਤੇਰੇ ਨਾਲ ਦੇ ਬਚ ਜਾਂਦੇ। ਆਂਹਦਾ ਕੀ ਕਰੀਏ, ਸਾਨੂੰ ਅਕਲ ਹੀ ਛਿੱਤਰ ਖਾ ਕੇ ਆਉਂਦੀ ਆ। ਜੇ ਤੁਸੀਂ ਮਾਰੇ ਤੇ ਦਿਮਾਗ ਕੰਮ ਕੀਤਾ, ਤੁਸੀਂ ਨਾ ਮਾਰਦੇ ਮਰ ਤੇ ਮੈਂ ਵੀ ਜਾਣਾ ਸੀ। ਸਾਡੇ ਲੋਕਾਂ ਦਾ ਆਹ ਹਾਲ ਆ। ਸਾਡੇ ਲੋਕਾਂ ਦੀ ਜਦੋਂ ਚੰਗੀ ਮਾਰ ਪੈਂਦੀ ਉਦੋਂ ਪਤਾ ਲੱਗਦਾ ਵੀ ਅਸੀਂ ਕੌਣ ਆ। ਨਹੀਂ ਤੇ ਭੇਡਾਂ 'ਚ ਸ਼ੇਰ ਦਾ ਬੱਚਾ ਰਲ ਤੇ ਗਿਆ ਵਾ, ਉਦਾਂ ਹੀ ਖਾਈ ਜਾਣ ਡਿਆ, ਉਦਾਂ ਫਿਰੀ ਜਾਣ ਡਿਆ। ਜਿੱਦਣ ਅਸਲ ਤੇ ਨਸਲ ਦੀ ਗੱਲ ਹੋਈ, ਉਦਣ ਪਤਾ ਲੱਗਣਾ ਅਸੀਂ ਕੌਣ ਆ। ਤੇ ਉਦਣ ਪਤਾ ਲੱਗਣਾ ਵੀ ਜਿੰਨੇ ਬਣੇ ਫਿਰਦੇ ਨੇ ਇਹ ਕਿੰਨੇ ਕੁ ਰਹਿਣਗੇ, ਸਭ ਭੱਜ ਜਾਣੇ ਨੇ। ਉਦੋਂ ਭੇਖੀ ਵੀ ਭੱਜ ਜਾਣੇ ਨੇ। ਉਦੋਂ ਫਿਰ ਖਰੇ ਖਰੇ ਹੀ, ਨਿਆਰੇ ਨਿਆਰੇ ਹੀ ਰਹਿ ਜਾਣੇ ਆ, ਬਾਕੀ ਸਾਰਾ ਬੂਰ ਝੜ ਜਾਣਾ ਵਾ।